ਰੋਹਿਤ ਮਨੋਤਰਾ ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ ਬਹੁਤ ਤਿਆਰੀਆਂ ਹੋ ਰਹੀਆਂ ਸ਼ੁਭ ਜਾਮਨ ਨਰਾਤੇ ਦੇ ਲੱਖ ਲੱਖ ਵਧਾਈ ਹੋਵੇ ਇਹ ਦੁਰਗਿਆਣਾ ਮੰਦਰ ਦੇ ਸੀਤਲਾ ਮਾਤਾ ਦੇ ਮੰਦਰ ਦੇ ਬਹੁਤ ਰੌਣਕ ਹੈ ਤੇ ਮੇਲਾ ਭਰਿਆ ਰਹਿੰਦਾ ਤੇ ਤੇ ਨਰਾਤੇ ਦੀ ਸ਼ੁਭ ਕਾਮਨਾ ਤੇ ਕਿੰਨੇ ਕਿੰਨਾ ਕਿੰਨਾ ਸ਼ੋਰ ਹੈ ਰਸ਼ ਬਹੁਤ ਹੈ ਕਿੰਨੇ 700 ਸਾਲ ਪੁਰਾਣਾ ਮੰਦਰ ਹੈ ਸੀਤਲਾ ਮਾਤਾ ਦਾ ਬੜੇ ਚਿਰ ਤੋਂ ਇੱਥੇ ਹਾਲੇ ਤੋਂ ਲੋਕੀ ਮੱਥਾ ਟੇਕਣ ਆਂਦੇ ਰਹਿੰਦੇ ਆ ਮਾਤਾ ਮੰਦਰ ਸੀਤਲਾ ਮਾਤਾ ਮੰਦਰ ਅੱਜ ਪਹਿਲਾ ਨਵਰਾਤਰਾ ਤੁਹਾਡੇ ਕੋਲ ਕਿਸ ਤਰ੍ਹਾਂ ਪੂਜਾ ਉਤਰਾ ਕੀਤੀ ਜਾਲੀ ਮਾਤਾ ਜੀ ਮੈਂ ਕਹਿੰਦਾ ਨਰਾਤਿਆਂ ਦੀ ਬਹੁਤ ਬਹੁਤ ਵਧਾਈਆਂ ਲੱਖ ਲੱਖ ਵਧਾਈਆਂ ਇੱਥੇ ਭੰਡਾਰਾ ਭਰਿਆ ਰਹੇ ਨਰਾਤਿਆਂ ਵਿੱਚ ਜਮਾਤਾਰ ਐਦਾ ਹੀ ਰੌਣਕਾਂ ਲੱਗਿਆ ਰਹੇ ਕੀ ਧਾਮਾ ਤੁਹਾਡਾ ਮੇਰਾ ਨਮੁਨੀਸ਼ ਨੇ ਜਾਏ ਮੈਂ ਸਾਰਿਆਂ ਨੂੰ ਨਵਾਂ ਸਨਮਾਨ ਸਮਾਧੀ ਵਧਾਈ ਦੇਣਾ जय श्री राम जय माता दी आज नवरात्र ਹੈਗਾ ਵਾ ਪਹਿਲਾ ਨਵਰਾਤ ਦੀ ਪੂਜਾ ਵਿਸ਼ੇਸ਼ ਰੂਪ ਤੇ ਮਾਤਾ ਸੀਤਲਾ ਮਾਤਾ ਮੰਦਰ ਹਾਂਜੀ ਹਾਂਜੀ ਕਿਸ ਤਰ੍ਹਾਂ ਪਰ ਮਹਿਸੂਸ ਹੋ ਰਿਹਾ ਤੇ ਕਿਸ ਤਰ੍ਹਾਂ ਤੋਂ ਰਵਾਇਤ ਪੂਜਾ ਕੀਤੀ ਜਾ ਰਹੀ ਹੈ ਸਾਡੇ Hindu ਪਰਮ ਦੇ ਵਿੱਚ 9 ਵਰਸ ਇਹੀ ਹੀ ਮਨਾਇਆ ਜਾਂਦਾ ਏ ਨਾ ਕਿ 31 ਦਸੰਬਰ ਮਨਾਇ ਜਾਂਦੀ ਆ ਇਸ ਲਈ ਇਹ ਸੰਮਤ ਸਭ ਲਈ ਸਭ ਵੱਧ ਚੜ ਕੇ ਸਭ ਨੂੰ ਵਧਾਈਆਂ ਵਾਲਾ ਹੋਵੇ ਪਰਮਾਤਮਾ ਸਭ ਦੀ ਝੋਲੀਆਂ ਭਰੇ ਮਹਾਰਾਣੀ ਪਹਿਲੇ ਜਾਤੇ ਸ਼ੈਲ putri ਮਹਾਰਾਣੀ ਸਭ ਤੇ ਕਿਰਪਾ ਕਰੇ ਜੈ ਤੁਹਾਡਾ ਪੂਜਾ ਇਸ ਤਰ੍ਹਾਂ ਕਿਸ ਤਰ੍ਹਾਂ ਕੀ ਤਿਆਰੀ ਮਾਤਾ ਜੀ ਆ ਕਿ ਲੱਸੀ ਚੜਾਈ ਹੈ ਕਿ ਇਸ ਤਰ੍ਹਾਂ ਪੂਜਾ ਕੀਤੀ ਹੈ ਮਾਤਾ ਸ਼ੈਲ putri ਜੀ ਦੀ ਮੈਂ ਇਹੀ ਕਹਣਾ ਚਾਹਾਂਗਾ ਮਹਾਰਾਣੀ ਕੇ ਵਾਧ ਚੜ ਕੇ ਮਾ ਸੀਤਲਾ ਮਾਰਿਆ ਮਹਾਰਾਣੀ ਦੇ ਮੰਦਰ ਆਓ ਦੁਰਜਾਨਾ ਕਮੇਟੀ ਦੇ ਅੰਦਰ ਆਓ ਔਰ ਲੱਸੀ ਚੜਾਓ ਔਰ ਸਭ ਨੂੰ ਠੰਡ ਪਾਵੇ ਮਹਾਰਾਣੀ ਸਭ ਦੇ ਠੰਡ ਪਾਵੇ ਜੈਮ ਅੱਜ ਮੈਂ ਆਪਣਾ ਨਾਮ ਬੋਲ ਕੇ ਆਜ ਨੇ ਹੁਆਤਾ ਭਗਵਾਨ ਸਾਹਿਬ ਗੋਸ਼wami ਦੁਰਗਾੜਾ ਮੰਦਿਰ ਸੀ ਸੀਤਲਾ ਮਾਂ ਦਾ ਮੰਦਰ ਪੁਜਾਰੀ ਅੱਜ ਯਹਾਂ ਬੜਾ ਸ਼ੁਭ ਦਿਨ ਹੈ आज विक्रमी सम्मत का प्रारंभ हुआ है चैत्र नवरात्र प्रारंभ हुए हैं आज पहला नराता है सभी माता बहन सभी भाई बंधु अपने अपने बच्चों को लेकर के अपने परिवार को लेकर के यहाँ माता जी के दरबार में पूजा करने के लिए पधारे हैं और सभी माता जी के दरबार से आशीर्वाद लेकर के और अपने घर को खुशी खुशी जा रहे माता जी उनके घर में सुख शांति प्रदान करें आनंद करें पूरे हैं और ये कई लोग मानते हैं कई लोग मानते हैं घटती बढ़ती कई लोग मानते हैं कई लोग नहीं मानते वैसे आज से जो प्रारंभ हुआ है वो ये शुभ नवरात्रा है का कितना उत्साह मिल रहा है बहुत ज्यादा बहुत बड़ी लाइन लगी हुई है दो दो घंटे तीन तीन घंटे में बारी आ रही है यहाँ पर और बड़ी श्रद्धा के साथ में लोग मुस्काते हुए आ रहे दादी के दरबार में और आकर के अपना पूजा करके और आशीर्वाद लेकर के अपने घर को जा रहे हैं जय